ਹਾਂਜੀ, ਆਪਾਂ ਨੇ ਯਾਰੀ ਦੇ ਬਾਵਜੂਦ ਦੋ ਕੁ ਲਾਈਨਾਂ ਲਿਖੀਆਂ ਨੇ, ਤਾਂ ਸੁਣ ਕੇ ਦੇਖਿਓ ਜੀ। How ਡੱਬ ਵਿੱਚ ਰੱਖੀਦੀ ਆ ਬੰਦੇ ਖਾਣੀ ਨੀ, ਮੇਰੇ ਉੱਤੇ ਸੜੇ ਦੁਨੀਆ ਏ ਸਾਰੀ ਨੀ। How ਡੱਬ ਵਿੱਚ ਰੱਖੀਦੀ ਆ ਬੰਦੇ ਖਾਣੀ ਨੀ, ਮੇਰੇ ਉੱਤੇ ਸੜੇ ਦੁਨੀਆ ਏ ਸਾਰੀ ਨੀ। How ਵੈਲ ਪੁਣੇ ਨਾਲ ਹੀ ਸਾਡਾ ਦਿਨ ਟੱਪਦਾ, ਜ਼ਿੰਦਗੀ ਆ ਮਾੜੇ ਕੰਮਾਂ ਵਿੱਚ ਗਾਲੀ ਨੀ। ਹੋ ਕਦੇ ਕੀਤਾ ਨੀ ਉਹ ਮਾੜਾ ਅਸੀਂ ਕਿਸੇ ਬੰਦੇ ਦਾ, ਤਾਂ ਹੀ ਜ਼ਿੰਦਗੀ ਦੇ ਵਿੱਚ ਐ ਸਕੂਨ ਗੋਰੀਏ। How ਯਾਰਾਂ ਨਾਲ ਹੀ ਜੀਣਾ, ਯਾਰਾਂ ਨਾਲ ਹੀ ਮਰਨਾ, ਇਹੀ ਸਾਡੀ ਜ਼ਿੰਦਗੀ ਦਾ ਰੂਲ ਗੋਰੀਏ। How ਯਾਰਾਂ ਨਾਲ ਹੀ ਜੀਣਾ, ਯਾਰਾਂ ਨਾਲ ਹੀ ਮਰਨਾ, ਇਹੀ ਸਾਡੀ ਜ਼ਿੰਦਗੀ ਦਾ ਰੂਲ ਗੋਰੀਏ। How ਗੁੰਡਾਗਰਦੀ ਤਾਂ ਸਾਡਾ ਕੰਮ ਬੱਲੀਏ, ਇਹਦੇ ਬਿਨਾਂ ਕਿੱਥੇ ਸਾਨੂੰ ਚੈਨ ਨਾ ਕਰੋ। How ਜਿੱਥੋਂ ਦੀ ਤੂੰ ਫੈਨ ਸਾਡੀ ਹੋਈ ਫਿਰਦੀ, ਉਸ ਏਰੀਏ ਚੋਂ ਯਾਰ ਤੇਰਾ ਬੈਨ ਨਾ ਕਰੋ। ਹੋ ਲੱਲੀ ਛੱਲੀ ਖੜੇ ਦੂਰੀ ਫੁੱਟ ਦੀ ਬਣਾ ਕੇ, ਹੋ ਲੱਲੀ ਛੱਲੀ ਖੜੇ ਦੂਰੀ ਫੁੱਟ ਦੀ ਬਣਾ ਕੇ, ਡੱਬ ਨਾਲ ਲਾਈਦਾ ਆ ਟੂਲ ਗੋਰੀਏ। How ਯਾਰਾਂ ਨਾਲ ਹੀ ਜੀਣਾ, ਯਾਰਾਂ ਨਾਲ ਹੀ ਮਰਨਾ, ਇਹੀ ਸਾਡੀ ਜ਼ਿੰਦਗੀ ਦਾ ਰੂਲ ਗੋਰੀਏ। ਯਾਰਾਂ ਨਾਲ ਹੀ ਜੀਣਾ, ਯਾਰਾਂ ਨਾਲ ਹੀ ਮਰਨਾ, ਇਹੀ ਸਾਡੀ ਜ਼ਿੰਦਗੀ ਦਾ ਰੂਲ ਗੋਰੀਏ।
ਚੰਗਾ ਲੱਗਿਆ ਵੀਰੇ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।